ਇੱਕ ਜਿਹੜਾ ਫਾਂਸੀ ਦੀ ਸਜ਼ਾ ਜਿਵੇਂ ਸੁਣਾਈ ਜਾਂਦੀ ਹੈ ਨਾ, ਵੀ ਜਿਵੇਂ ਮਾੜੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ, ਉਹ ਸਾਨੂੰ ਸੁਣਾਈ ਗਈ ਹੈ। ਵੀ ਜਿਹੜਾ ਸਾਡਾ ਫਾਟਕ ਹੈ ਉਹ ਬੰਦ ਹੋ ਕੇ ਖੁੱਲਣ 'ਚ ਨਹੀਂ ਆਇਆ। ਰੇਲਵੇ ਅੱਜ ਤੱਕ ਅਡਵਾਨੀਆਂ ਅਡਾਨੀਆਂ ਦੀ ਹੱਥ ਟੋਕਾ ਬਣੀ ਹੋਈ ਹੈ ਤੇ ਇਹਨਾਂ ਦਾ ਸਿਰਫ ਇਹ ਹੈ ਸਿਸਟਮ ਵੀ ਜਿਹੜਾ ਵੀ ਜੋ ਅਡਾਨੀਆਂ ਨੇ ਕਹਿਤਾ, ਅੰਬਾਨੀਆਂ ਨੇ ਕਹਿਤਾ, ਉਹੀ ਚੱਲਣਾ। ਜਿਹੜਾ ਇਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਬਣਾਤਾ, ਚਲੋ ਅਸੀਂ ਉਹਦੇ 'ਚ ਇਤਰਾਜ਼ ਨਹੀਂ ਕੀਤਾ। ਕਿਉਂ? ਕਿਉਂਕਿ ਰੇਲਵੇ ਦਾ ਕੰਮ ਸੀਗਾ, ਛੇ ਮਹੀਨਿਆਂ ਤੋਂ ਉੱਪਰ ਹੋ ਗਿਆ, ਲੱਖ ਤੋਂ ਉੱਪਰ ਬੰਦੇ ਦੀ ਆਵਾਜਾਈ ਸੀਗੀ, ਲੱਖ ਤੋਂ ਬੰਦੇ ਉੱਪਰ ਦੀ ਆਵਾਜਾਈ ਸੀ। ਅਸੀਂ ਸਿਰਫ ਤੇ ਸਿਰਫ ਟੂ ਵੀਲਰ ਦੀ ਜਗ੍ਹਾ ਮੰਗ ਰਹੇ ਹਾਂ। ਭਾਈ ਸੱਤ ਦਿਨਾਂ ਦਾ ਅਲਟੀਮੇਟਮ ਆ ਵੀ ਜੇ ਨਹੀਂ ਸਾਡਾ ਕੋਈ ਹੱਲ ਹੁੰਦਾ, ਹੁਣ ਸਾਡੇ ਕੋਲ ਵੈਸੇ ਵੀ ਮਰਨ ਤੋਂ ਇਲਾਵਾ ਤਾਂ ਕੋਈ ਰਾਸਤਾ ਹੈ ਨਹੀਂਗਾ, ਪਰ ਹੁਣ ਅਸੀਂ ਰੇਲ ਰੋਕੋ ਅੰਦੋਲਨ ਆ ਜਿਹੜਾ ਉਹ ਅਸੀਂ ਕਰਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਡਿਪਟੀ ਕਮਿਸ਼ਨਰ ਆਫਿਸ ਦੇ ਬਿਲਕੁਲ ਬਾਹਰ ਖੜੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਜਿਹੜੀ ਹੈ ਮੰਗ ਪੱਤਰ ਫੜੇ ਹੋਏ ਨੇ। ਸੋ ਦੱਸ ਦਈਏ ਕਿ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਵੱਲੋਂ ਜਿਹੜਾ ਉਹਨਾਂ ਵੱਲੋਂ ਜਿਹੜਾ ਇੱਕ ਮੰਗ ਪੱਤਰ ਲੈ ਕੇ ਉਹ ਡਿਪਟੀ ਕਮਿਸ਼ਨਰ ਆਫਿਸ ਪਹੁੰਚੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਫਾਟਕ ਧੂਰੀ ਲਾਈਨ ਦੇ ਵਿੱਚ ਮੰਦਿਰ ਦੇ ਕੋਲ ਜਿਹੜਾ ਫਾਟਕ ਹੈ, ਉਹ ਫਾਟਕ ਨੂੰ ਲੈ ਕੇ ਜਿਹੜਾ ਮੰਗ ਮੰਗ ਪੱਤਰ ਉਹਨਾਂ ਵੱਲੋਂ ਜਿਹੜਾ ਡਿਪਟੀ ਕਮਿਸ਼ਨਰ ਨੂੰ ਜਿਹੜਾ ਦਿੱਤਾ ਗਿਆ ਵਾ। ਸੋ ਦੇਖਣਾ ਹੋਵੇਗਾ ਕਿ ਕੀ ਮੰਗ ਹੈ ਉਹਨਾਂ ਦੀ, ਕਿਉਂਕਿ ਫਾਟਕ ਦੇ ਉੱਤੇ ਕੰਮ ਲਗਾਤਾਰ ਚੱਲ ਰਿਹਾ। ਸੋ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੇਰਾ ਨਾਮ ਅਮਿਤ ਕੁਮਾਰ ਹੈ, ਮੈਂ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਦਾ ਪ੍ਰਧਾਨ ਹਾਂ। ਤੇ ਜਿੱਦਾਂ ਕਿ ਪਤਾ ਹੀ ਹੈ ਵੀ ਸਾਰੇ ਫਾਟਕਾਂ ਦਾ ਕੰਮ ਚੱਲਦਾ ਪਿਆ, ਵੀ ਸਾਰੇ ਫਾਟਕ ਕੁਝ ਸਮੇਂ ਲਈ ਬੰਦ ਹੁੰਦੇ ਤੇ ਕੁਝ ਸਮੇਂ ਲਈ ਖੁੱਲ੍ਹ ਜਾਂਦੇ ਨੇ, ਪਰ ਇੱਕ ਅਨੋਖਾ ਫਾਟਕ ਆ ਵੀ ਇੱਕ ਜਿਹੜਾ ਫਾਂਸੀ ਦੀ ਸਜ਼ਾ ਜਿਵੇਂ ਸੁਣਾਈ ਜਾਂਦੀ ਹੈ ਨਾ, ਵੀ ਜਿਵੇਂ ਮਾੜੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ, ਉਹ ਸਾਨੂੰ ਸੁਣਾਈ ਗਈ ਹੈ। ਵੀ ਜਿਹੜਾ ਸਾਡਾ ਫਾਟਕ ਹੈ ਉਹ ਬੰਦ ਹੋ ਕੇ ਖੁੱਲਣ 'ਚ ਨਹੀਂ ਆਇਆ। ਵੀ ਬੜਾ ਅਸੀਂ ਮੰਤਰੀ ਸਾਹਿਬ ਕੋਲ ਜਾ ਆਏ ਆ, ਐਮਪੀ ਸਾਹਿਬ ਕੋਲ ਜਾ ਆਏ ਆ, ਸਾਰਿਆਂ ਕੋਲ ਅਸੀਂ ਜਾ ਆਏ ਆ, ਪਰ ਇੱਕ ਸਾਡਾ ਜਿਹੜਾ ਐਮਐਲਏ ਆ ਸਰਦਾਰ ਕੁਲਵੰਤ ਸਿੰਘ ਸਿੱਧੂ, ਉਹਨੇ ਪਿੱਠ ਨਾਲ ਪਿੱਠ ਲਾਈ ਹੋਈ ਆ ਵੀ ਹਾਂ ਭਈ ਮੈਂ ਤੁਹਾਡੇ ਨਾਲ ਖੜਾ। ਬਾਕੀ ਸਾਡਾ ਐਮਪੀ ਲਾ ਲਓ, ਸਾਡਾ ਮੰਤਰੀ ਲਾ ਲਓ, ਮੈਂ ਕਹਿੰਦਾ ਬਿਲਕੁਲ ਨਖਿੱਧ ਆ। ਕਿਉਂ? ਕਿਉਂਕਿ ਦੇਖੋ ਜਿਹੜਾ ਇਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਬਣਾਤਾ, ਚਲੋ ਅਸੀਂ ਉਹਦੇ 'ਚ ਇਤਰਾਜ਼ ਨਹੀਂ ਕੀਤਾ। ਕਿਉਂ? ਕਿਉਂਕਿ ਰੇਲਵੇ ਦਾ ਕੰਮ ਸੀਗਾ। ਰੇਲਵੇ ਅੱਜ ਤੱਕ ਅਡਵਾਨੀਆਂ ਅਡਾਨੀਆਂ ਦੀ ਹੱਥ ਟੋਕਾ ਬਣੀ ਹੋਈ ਆ ਤੇ ਇਹਨਾਂ ਦਾ ਸਿਰਫ ਇਹ ਹੈ ਸਿਸਟਮ ਵੀ ਜਿਹੜਾ ਵੀ ਜੋ ਅਡਾਨੀਆਂ ਨੇ ਕਹਿਤਾ, ਅੰਬਾਨੀਆਂ ਨੇ ਕਹਿਤਾ, ਉਹੀ ਚੱਲਣਾ। ਸੋ ਅਸੀਂ ਯਾਰ ਦੱਬੇ ਕੁਚਲੇ ਲੋਕ, ਅਸੀਂ ਕਿਉਂ ਉਹਨਾਂ ਦੇ ਅੱਗੇ ਅੜਾਂਗੇ? ਮੋਦੀ ਸਾਹਿਬ ਉਹਨਾਂ ਦੇ ਹੱਥ 'ਚ ਆ, ਸਾਰਾ ਕੁਝ ਸੈਂਟਰ ਸਰਕਾਰ ਉਹਨਾਂ ਦੀ ਆ। ਸੋ ਇਸ ਲਈ ਅਸੀਂ ਰੇਲਵੇ ਨੂੰ ਰੋਕਿਆ ਨਹੀਂ ਵੀ ਅਸੀਂ ਨਾ ਉਹਨਾਂ ਦੇ ਕੰਮ 'ਚ ਕੋਈ ਵਿਘਨ ਪਾਇਆ। ਪਰ ਹੁਣ ਜਿਹੜਾ ਕੰਮ ਆ, ਦੇਖੋ ਛੇ ਮਹੀਨਿਆਂ ਤੋਂ ਉੱਪਰ ਹੋ ਗਿਆ, ਲੱਖ ਤੋਂ ਉੱਪਰ ਬੰਦੇ ਦੀ ਆਵਾਜਾਈ ਸੀਗੀ, ਲੱਖ ਤੋਂ ਬੰਦੇ ਉੱਪਰ ਦੀ ਆਵਾਜਾਈ ਸੀ। ਅਸੀਂ ਸਿਰਫ ਤੇ ਸਿਰਫ ਟੂ ਵੀਲਰ ਦੀ ਜਗ੍ਹਾ ਮੰਗ ਰਹੇ ਹਾਂ ਵੀ ਭਾਈ ਟੂ ਵੀਲਰ ਦੀ ਜਗ੍ਹਾ ਦੇ ਦਿਓ, ਵੀ ਜਿਹੜਾ ਬੱਚਿਆਂ ਨੂੰ ਸਕੂਲ ਤੋਂ ਜਾਣਾ ਆਣਾ, ਹਸਪੀਟਲ ਦੀ ਸੁਵਿਧਾ, ਤੁਸੀਂ ਉਹ ਵੀ ਯਾਰ ਧਿਆਨ ਨਹੀਂ ਦਿੱਤਾ। ਤੇ ਇੰਨੀਆਂ ਦੁਕਾਨਦਾਰੀਆਂ, ਸਾਰਾ ਕੁਝ ਏਰੀਏ ਉਹ ਖਤਮ ਹੀ ਹੋ ਗਏ।
ਤੇ ਸਿਰਫ ਰੇਲਵੇ ਕੀ ਕਰ ਰਹੀ ਹੈ? ਆਪਣੀ ਤਾਨਾਸ਼ਾਹੀ ਸਰਕਾਰ ਧੱਕਾ ਕਰ ਰਹੀ ਹੈ, ਪਰ ਇਹ ਧੱਕਾ ਹੁਣ ਨਹੀਂ ਹੋਣ ਦੇਣਾ। ਸੋ ਇਸ ਲਈ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਸੀਗੇ ਵੀ ਭਾਈ ਸੱਤ ਦਿਨਾਂ ਦਾ ਅਲਟੀਮੇਟਮ ਆ, ਵੀ ਜੇ ਨਹੀਂ ਸਾਡਾ ਕੋਈ ਹੱਲ ਹੁੰਦਾ, ਹੁਣ ਸਾਡੇ ਕੋਲ ਵੈਸੇ ਵੀ ਮਰਨ ਤੋਂ ਇਲਾਵਾ ਤਾਂ ਕੋਈ ਰਾਸਤਾ ਹੈ ਨਹੀਂਗਾ, ਪਰ ਹੁਣ ਅਸੀਂ ਰੇਲ ਰੋਕੋ ਅੰਦੋਲਨ ਆ ਜਿਹੜਾ ਉਹ ਅਸੀਂ ਕਰਾਂਗੇ।
ਨਹੀਂ, ਬਿਲਕੁਲ। ਹਲਕਾ ਆਤਮਨਗਰ ਦੀ ਜਿਹੜੀ ਗੱਲ ਕਰ ਰਹੇ, ਫਾਟਕ ਦੇ ਉੱਤੇ ਕਿੰਨੇ ਦਿਨ ਹੋ ਗਏ ਨੇ ਤਕਰੀਬਨ ਕੰਮ ਚੱਲਦੇ ਨੂੰ, ਕਿੰਨੇ ਦਿਨਾਂ ਦਾ ਸਮਾਂ ਮੰਗਿਆ ਗਿਆ ਸੀ?
ਦੇਖੋ, ਸਾਡੇ ਕੋਲ ਜਿਹੜਾ ਸਮਾਂ ਮੰਗਿਆ ਗਿਆ ਸੀਗਾ ਉਹ ਪੰਦਰਾਂ ਤੋਂ ਮਹੀਨੇ ਦਾ ਮੰਗਿਆ ਗਿਆ ਸੀ, ਪੰਦਰਾਂ ਦਿਨ ਜਾਂ ਮਹੀਨੇ ਦੇ ਵਿੱਚ ਫਾਟਕ ਖੋਲ੍ਹ ਦਿੱਤਾ ਜਾਊਗਾ, ਵੀ ਇਹ ਤੁਹਾਡਾ ਕੋਈ ਨਾ ਕੋਈ ਹੱਲ ਕੀਤਾ ਜਾਊਗਾ। ਬੜਾ ਇਹਨਾਂ ਨੇ ਸਾਨੂੰ ਲਾਰੇ ਲੱਪੇ ਲਾਏ ਵੀ ਤੁਹਾਨੂੰ ਫਲਾਈਓਵਰ ਬਣਾ ਦਾਂਗੇ, ਇਹ ਕਰ ਦਾਂਗੇ, ਚਲੋ ਬੜਾ ਕੁਛ ਇਹਨਾਂ ਨੇ ਕਿਹਾ। ਜਿਸ ਵਰਗਲਾਉਣ ਦੇ ਵਿੱਚ ਏਰੀਆ ਸੰਬੰਧ ਲੋਕ ਸਾਰੇ ਵਿਚਾਰੇ ਉਹਨਾਂ ਨੇ ਯਕੀਨ ਕਰ ਲਿਆ ਵੀ ਭਾਈ ਰੇਲਵੇ ਕਹਿੰਦੀ ਵੀ ਜੇ ਰੇਲਵੇ ਆਪਣਾ ਕੰਮ ਕਰ ਰਹੀ ਹੈ ਤੇ ਸਾਡਾ ਵੀ ਕਰਵਾਊਗੀ, ਪਰ ਇਹ ਨਹੀਂ ਪਤਾ ਸੀ ਵੀ ਰੇਲਵੇ ਇੱਕ ਲਾਈਨ ਦੀ ਜਗ੍ਹਾ ਤੇ ਇੱਕ ਤੁਹਾਡੀ ਗਲ ਦੀ ਰੱਸੀ ਬਣਾ ਰਹੀ ਹੈ ਵੀ ਤੁਹਾਨੂੰ ਲਟਕਾਉਣ ਦੇ ਲਈ। ਏਰੀਆ ਇਸ ਕਰਕੇ ਚੁੱਪ ਸੀਗਾ, ਪਰ ਹੁਣ ਆ ਜਿਹੜਾ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਊਗਾ। ਕਿਉਂ? ਕਿਉਂਕਿ ਦੇਖੋ ਰੇਲਵੇ ਕਹਿੰਦੀ ਆ ਭਈ ਜਿਹੜੇ ਉਹਨਾਂ ਦੇ ਅਫਸਰ ਸੀਗੇ ਉਹ ਕਹਿੰਦੇ ਜੀ ਜੇ ਤੁਸੀਂ ਵਿੱਚ ਬੈਠੋਗੇ ਪਰਚਾ ਹੋ ਜਾਊਗਾ, ਆਹ ਹੋ ਜਾਊਗਾ। ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ। ਕਿਸਾਨ ਆਪਣੀਆਂ ਮੰਗਾਂ ਲਈ ਜੇ ਰੇਲ ਰੋਕੋ ਅੰਦੋਲਨ ਕਰ ਸਕਦੇ ਨੇ, ਸਾਨੂੰ ਦਲਾਂ ਦਲਾਂ ਨੂੰ ਵੀ ਸਾਨੂੰ ਅਧਿਕਾਰ ਆ ਆਪਣੀ ਮੰਗਾਂ ਲਈ ਵੀ ਰੇਲ ਰੋਕੋ ਅੰਦੋਲਨ ਕਰਨ ਲਈ। ਅਸੀਂ ਵੀ ਰੇਲ ਰੋਕੋ ਅੰਦੋਲਨ ਕਰਾਂਗੇ, ਆਪਣੇ ਝੰਡੇ ਡੰਡੇ ਲੈ ਕੇ ਪਟਰੀ ਦੇ ਵਿੱਚ ਬੈਠਾਂਗੇ।
ਨਹੀਂ, ਬਿਲਕੁਲ। ਉੱਥੇ ਕੰਮ ਜਿਹੜਾ ਚੱਲਦਾ ਸੀਗਾ ਉਹ ਚੱਲ ਰਿਹਾ, ਲਗਾਤਾਰ ਹੋ ਰਿਹਾ ਕੰਮ?
ਦੇਖੋ, ਕੰਮ ਜਿਹੜਾ ਸੀਗਾ ਜੀ, ਕੰਮ ਤਾਂ ਜਿਹੜਾ ਹੋਣਾ ਸੀ ਉਹ ਹੋ ਗਿਆ, ਵੀ ਜਿਹੜਾ ਰੇਲਵੇ ਆਪਣੀ ਐ ਚਾਲ ਚੱਲਦੀ ਪਈ ਐ ਹੌਲੀ ਹੌਲੀ, ਉਹ ਜਿਹੜਾ ਕੰਮ ਆ ਉਹ ਵੀ ਬੰਦ ਪਿਆ। ਇਹ ਸਿਰਫ ਤੇ ਸਿਰਫ ਸਾਡੀ ਇੱਕ ਹਰਾਸਮੈਂਟ ਆ, ਸਾਨੂੰ ਜਿਹੜਾ ਹਰਾਸਮੈਂਟ ਸਾਨੂੰ ਕੀਤਾ ਜਾ ਰਿਹਾ। ਤੁਸੀਂ ਕੋਈ ਵੀ ਮੈਨੂੰ ਏਰੀਆ ਇੱਕ ਐਸਾ ਦੱਸ ਦਿਓ ਵੀ ਜਿਹੜਾ ਪੂਰਨ ਤੌਰ ਤੇ ਫਾਟਕ ਹੈ ਜਿਹੜਾ ਬੰਦ ਕੀਤਾ ਹੋਵੇ, ਵੀ ਸਾਰੇ ਫਾਟਕ ਖੁੱਲਿਆ। ਪੱਖੋ ਵਾਲਾ ਲਾ ਲਓ, ਉਹ ਦੂਸਰਾ ਫਾਟਕ ਲਾ ਲਓ, ਦਾਣਾ ਮੰਡੀ, ਸਾਰੇ ਫਾਟਕ ਖੁੱਲੇ ਆ ਯਾਰ। ਕੁਝ ਸਮਾਂ ਦਿੰਦੇ ਆ, ਨਾਲੇ ਫਾਟਕ ਖੋਲ ਦਿੰਦੇ। ਕਿਉਂ? ਕਿਉਂਕਿ ਪੋਰਸ਼ ਏਰੀਆ ਵੀ ਆਉਣ ਜਾਣ ਦਾ ਲਾਂਘਾ ਵਾਧਾ ਵਾ। ਤੇ ਸਾਡਾ ਕੀ ਗੱਲ, ਅਸੀਂ ਵੀ ਇੱਕ ਕੁਚਲੇ ਦੱਬੇ ਕੁਚਲੇ ਲੋਕ ਆ ਯਾਰ, ਜਿਹੜਾ ਤੁਸੀਂ ਸਾਡੇ ਨਾਲ ਵਿਤਕਰਾ ਕਰ ਰਹੇ ਹੋ। ਸੋ ਇਸ ਲਈ ਇਹ ਵਿਤਕਰਾ ਹੁਣ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਲੱਖ ਲੋਕ ਜਿਹੜੇ ਰੋਜ਼ ਉੱਥੇ ਕ੍ਰੋਸ ਹੁੰਦੇ ਸੀਗੇ, ਉਹਦੇ ਵਿੱਚ ਕਈ ਬਿਮਾਰੀ ਅਜਾਰੀ ਵਾਲੇ ਲੋਕ ਸੀਗੇ, ਕਈ ਤੁਸੀਂ ਜਿਹੜੀਆਂ ਮੰਗਾਂ ਕੀਤੀਆਂ ਹੋਈਆਂ ਇਹਦੇ ਵਿੱਚ ਟੂ ਵੀਲਰ ਤੇ ਕਈ ਐਮਰਜੈਂਸੀ ਸੁਵਿਧਾਵਾਂ ਨੂੰ ਕ੍ਰੋਸ ਕੀਤਾ ਜਾਵੇ, ਤੇ ਕੀ ਲੱਗਦਾ ਹੁਣ ਮੰਗ ਪੱਤਰ ਲੈ ਕੇ ਪਹੁੰਚੇ ਸੀਗੇ, ਡੀਸੀ ਆਫਿਸ ਨੂੰ ਮਿਲੋ, ਡੀਸੀ ਸਾਹਿਬ ਨੂੰ ਮਿਲੋ, ਕੀ ਆਸ਼ਵਾਸਨ ਦਿੱਤਾ ਗਿਆ?
ਸਾਨੂੰ ਉਹਨਾਂ ਨੇ ਪੂਰਨ ਤੌਰ ਤੇ ਯਕੀਨ ਦਿਵਾਇਆ ਵਾ ਵੀ ਜਿਹੜਾ ਟੂ ਵੀਲਰ ਦਾ ਰਸਤਾ ਵਾ ਉਹ ਤੁਹਾਨੂੰ ਰੇਲਵੇ ਨਾਲ ਗੱਲ ਕਰਕੇ ਵੀ ਦਵਾਇਆ ਜਾਊਗਾ। ਹਾਂ, ਬਾਕੀ ਦੇਖੋ ਮੇਰੀ ਗੱਲ ਸੁਣੋ, ਅਫਸਰਾਂ ਦਾ ਕੰਮ ਹੁੰਦਾ ਸਾਨੂੰ ਯਕੀਨ ਦਿਵਾਉਣਾ ਤੇ ਕੰਮ ਕਰਵਾਉਣਾ, ਜੇ ਅਫਸਰਾਂ ਨੇ ਕਰਵਾਉਣਾ ਹੋਵੇ। ਬਾਕੀ ਦੇਖੋ ਅਸੀਂ ਜਿਹੜਾ ਵਾ ਲੰਬੇ ਸਮੇਂ ਤੋਂ ਅਸੀਂ ਇੱਕ ਇਹੀ ਰੇਲਵੇ ਫਾਟਕ ਨੂੰ ਲੈ ਕੇ ਨਹੀਂ, ਬਹੁਤ ਸਾਲਾਂ ਤੋਂ ਅਸੀਂ ਕਈ ਮੰਗਾਂ ਨੂੰ ਲੈ ਕੇ ਤੁਰੇ ਹੋਏ ਸੀ ਵੀ ਜਿਹੜੇ ਅਸੀਂ ਪੂਰਨ ਤੌਰ ਤੇ ਕਰਵਾਈਆਂ ਪੂਰੀਆਂ। ਪਰ ਜਿਹੜੀ ਆਹ ਮੰਗ ਆ, ਇਹ ਤੇਰਾਂ ਏਰੀਏ ਨੇ, ਤੇਰਾਂ ਏਰੀਏ, ਤੇਰਾਂ ਏਰੀਏ ਤੁਸੀਂ ਇਹ ਹਿਸਾਬ ਲਾ ਲਓ ਵਿਚਾਰੇ ਅੱਜ ਮਰਨ ਨੂੰ ਤਿਆਰ ਆ, ਅਸੀਂ ਉਹ ਮਰਨ ਨਹੀਂ ਦੇਣੇ।
ਹੁਣ ਅਸੀਂ ਜਿਹੜੇ ਏਰੀਏ ਨੇ, ਮਹੱਲੇ ਨੇ, ਉਹ ਅਸੀਂ ਰੇਲਵੇ ਦੇ ਪਟਰੀ ਦੇ ਵਿੱਚ ਆਵਾਂਗੇ ਤੇ ਆਪਣਾ ਰੇਲ ਰੋਕੋ ਅੰਦੋਲਨ ਆ ਜਿਹੜਾ ਉਹ ਅਸੀਂ ਕਰਾਂਗੇ।
ਬਿਲਕੁਲ, ਇਹ ਤਕਰੀਬਨ ਕਿੰਨੇ ਕੁ ਮਹੀਨੇ ਹੋ ਚੁੱਕੇ ਨੇ ਬਿਲਕੁਲ ਅ, ਠੱਪ ਹੋਏ ਨੂੰ ਫਾਟਕ ਨੂੰ, ਜਿਹੜਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ?
ਦੇਖੋ, ਇਹਨੂੰ ਛੇ ਤੋਂ ਸੱਤ ਮਹੀਨੇ ਹੋ ਗਏ ਪੂਰਨ ਤੌਰ ਤੇ ਬੰਦ ਕੀਤੇ ਨੂੰ ਬੰਦ ਕੀਤੇ ਨੂੰ ਮੈਂ ਕਹਿੰਦਾ ਯਾਰ, ਅੱਗੇ ਲੁੱਟਾਂ ਖੋਹਾਂ ਸੀ ਨਾ ਜਿਹੜੀਆਂ ਇੱਕ ਮਹੀਨੇ ਦੇ ਵਿੱਚ ਦੋ, ਪਰ ਹੁਣ ਹੁਣ ਜਿਹੜੀ ਰੂਟੀਨ ਦੇ ਵਿੱਚ ਦਸ ਪੰਦਰਾਂ। ਕਿਉਂ? ਕਿਉਂਕਿ ਜਿਹੜੀ ਇਹਨਾਂ ਨੇ ਬਾਉਂਡਰੀ ਬਣਾਈ ਹੈ ਨਾ, ਯੰਗ ਨੇ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ, ਉਹ ਖੋਹ ਮੋਬਾਈਲ ਖੋਹਦੇ ਨੇ ਪਟਰੀ ਦਾ, ਉਹਦਾ ਆਪਣਾ ਜਿਹੜਾ ਇਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਦੀ ਕੰਧ ਖਿੱਚੀ ਹੈ, ਉਹਦੇ ਉੱਪਰੋਂ ਟੱਪ ਜਾਂਦੇ ਨੇ। ਤੇ ਜਿਹੜਾ ਵਿਚਾਰਾ ਓਲਡ ਏਜ ਹੈ, ਓਲਡ ਏਜ ਕਿੱਥੋਂ ਟੱਪ ਲੂਗਾ ਤੇ ਕਿੱਥੋਂ ਉਹਨੂੰ ਫੜ ਲੂਗਾ? ਜੇ ਸਾਨੂੰ ਟੂ ਵੀਲਰ ਹੀ ਰਸਤਾ ਮਿਲਦਾ ਵਾ ਤੇ ਅਸੀਂ ਯਾਰ ਉਹਨੂੰ ਜ਼ਰੂਰ ਜਿਹੜਾ ਲੁੱਟਾਂ ਖੋਹਾਂ ਨੇ ਜਿਹੜੀਆਂ, ਅਸੀਂ ਕੁਝ ਆਪਣੇ ਬੰਦੇ ਲਾ ਕੇ ਪੁਲਿਸ ਦੀ ਮਦਦ ਨਾਲ ਉਹਨਾਂ ਨੂੰ ਨੱਥ ਤਾਂ ਪਾਵਾਂਗੇ।
ਬਿਲ ਫਿਲਹਾਲ ਤੁਹਾਡੀਆਂ ਮੇਨ ਮੰਗਾਂ ਕੀ ਹੈਗੀਆਂ ਇਹਦੇ ਵਿੱਚ ਫਾਟਕ ਨੂੰ ਲੈ ਕੇ, ਜਿਹੜਾ ਫਾਟਕ ਤੇ ਕੰਮ ਵੀ ਚੱਲ ਰਿਹਾ ਤੇ ਨਾਲ ਨਾਲ ਇਹ ਮੇਨ ਮੰਗਾਂ ਕੀ ਹੈਗੀਆਂ?
ਸਾਡੀ ਜਿਹੜੀ ਮੇਨ ਮੰਗ ਹੈ, ਸਾਨੂੰ ਟੂ ਵੀਲਰ ਜਿਹੜਾ ਰਸਤਾ ਵਾ ਉਹ ਦਿੱਤਾ ਜਾਣਾ ਚਾਹੀਦਾ, ਤਾਂ ਜੋ ਜਿਹੜੀ ਬੱਚਿਆਂ ਦੀ ਸਕੂਲ ਦੀ ਸੁਵਿਧਾ ਤੇ ਮੈਡੀਕਲ ਸੁਵਿਧਾ ਉਹ ਪੂਰਨ ਤੌਰ ਤੇ ਚੱਲਦੀ ਰਹੇ। ਬਾਕੀ ਸਾਨੂੰ ਇਹ ਲਾਲਚ ਨਹੀਂ ਹੈਗਾ ਵੀ ਫਾਟਕ ਪੂਰਨ ਤੌਰ ਤੇ ਖੋਲ੍ਹ ਦਿਓ ਜੀ, ਕਰ ਦਿਓ ਜੀ। ਅਸੀਂ ਰੇਲਵੇ ਦੇ ਕਿਸੇ ਕੰਮ 'ਚ ਵਿਘਨ ਨਹੀਂ ਪਾਉਣਾ ਚਾਹੁੰਦੇ, ਪਰ ਹਾਂ ਜੇ ਸਾਡੀ ਇਹ ਮੰਗਾਂ, ਸਾਡੀਆਂ ਸਿਰਫ ਦੋ ਮੰਗਾਂ ਨੇ ਯਾਰ, ਵੀ ਸਾਨੂੰ ਟੂ ਵੀਲਰ ਲਈ ਰਸਤਾ ਦਿੱਤਾ ਜਾਵੇ ਇੱਕ, ਵੀ ਮੈਡੀਕਲ ਸੁਵਿਧਾ ਜਿਹੜੀ ਉਹ ਪੂਰਨ ਤੌਰ ਤੇ ਚੱਲ ਚੱਲਦੀ ਰਹੂਗੀ, ਮੁਹੱਲਾ ਨਿਵਾਸੀ ਜਿਹੜੇ ਵਿਚਾਰੇ ਇੱਧਰ ਉੱਧਰ ਜਾਂਦੇ ਸੀ ਉਹ ਹੋ ਜਾਊਗੀ, ਤੇ ਜਿਹੜੀ ਜ਼ਰੂਰੀ ਆ ਉਹ ਬੱਚਿਆਂ ਦੇ ਸਕੂਲ। ਜੇ ਬੱਚਿਆਂ ਦੇ ਸਕੂਲ ਤੁਸੀਂ, ਮੈਂ ਕਹਿੰਦਾ ਮੇਰੇ ਨਾਲ ਕੋਈ ਵਨ ਟੂ ਵਨ, ਕੋਈ ਮੰਤਰੀ ਦਾ ਪੀਏ, ਕੋਈ ਕੁਛ, ਕੋਈ ਵੀ ਵਨ ਟੂ ਵਨ ਕਰ ਲਵੇ ਵੀ ਭਾਈ ਸਕੂਲ ਦੀ ਸੁਵਿਧਾ ਕਿੱਥੇ ਰਹਿ ਗਈ ਯਾਰ। ਹੁਣ ਰੋਂਗ ਸਾਈਡ ਤੋਂ ਘੁੰਮ ਕੇ ਪੁਲ ਚੜ੍ਹਨਾ ਪੈਂਦਾ, ਜਿਹਦੇ ਕਾਰਨ ਕਈ ਬੱਚੇ ਜ਼ਖਮੀ ਹੋਏ ਨੇ ਪੁਲ ਤੋਂ ਰੋਂਗ ਸਾਈਡ ਤੋਂ ਵਿਚਾਰੇ ਜਿਹੜੇ ਚੜ੍ਹਦੇ, ਕਿਉਂਕਿ ਹੋਰ ਕੋਈ ਰਸਤਾ ਨਹੀਂ ਹੈਗਾ। ਤੇ ਇਸ ਲਈ ਵੀ ਅਸੀਂ ਇਹ ਚੀਜ਼ ਯਾਰ ਹੁਣ ਬੱਚੇ ਤਾਂ ਮਰਦੇ ਦੇਖ ਨਹੀਂ ਸਕਦੇ, ਤੇ ਸਾਨੂੰ ਜੇ ਸੂਲੀ ਤੇ ਵੀ ਚੜ੍ਹਾ ਦੂਗੀ ਰੇਲਵੇ ਤੇ ਕੋਈ ਸਾਨੂੰ ਫਰਕ ਨਹੀਂ।
ਬਿਲਕੁਲ, ਅਗਲਾ ਸਟੈਪ ਤੁਹਾਡਾ ਕੀ ਹੈਗਾ? ਹੁਣ ਇੱਥੇ ਪਹੁੰਚੇ ਹੋ, ਅਗਲਾ ਸਟੈਪ?
ਸਾਡਾ ਜਿਹੜਾ ਅਗਲਾ ਸਟੈਪ ਆ, ਸੱਤ ਦਿਨਾਂ ਬਾਅਦ ਅਸੀਂ ਉੱਥੇ ਸੰਘਰਸ਼ ਕਰਾਂਗੇ। ਸੰਘਰਸ਼ ਕਰਕੇ ਅਸੀਂ ਪੂਰਨ ਤੌਰ ਤੇ ਜਿਹੜਾ ਧਰਨਾ ਵਾ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਉਹ ਲਾਵਾਂਗੇ। ਧਰਨਾ ਲਾ ਕੇ ਰੇਲ ਰੋਕੋ ਅੰਦੋਲਨ ਆ ਜਿਹੜਾ ਟਾਈਮ ਦਵਾਂਗੇ ਉੱਥੇ ਸਾਰੇ ਮੀਡੀਆ ਦੇ ਥਰੂ। ਜੇ ਉਹ ਸਾਡੀ ਮੰਗ ਨਾ ਪੂਰੀ ਕੀਤੀ ਗਈ ਤੇ ਅਸੀਂ ਰੇਲ ਰੋਕੋ ਅੰਦੋਲਨ ਕਰਾਂਗੇ।
ਸੋ ਦੱਸ ਦਈਏ ਕਿ ਨੌਜਵਾਨ ਯੂਥ ਤਾਂ ਦੇਖ ਸਕਦੇ ਹੋ ਕਿ ਰਾਸ਼ਟਰੀ ਮਹਾਦੇਵ ਸ- ਅ, ਜਿਹੜਾ ਸੰਘਰਸ਼ ਦਲ ਹੈ, ਉਹਨਾਂ ਵੱਲੋਂ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਨਿਊ ਕਰਤਾਰ ਨਗਰ ਦਾ ਜਿਹੜਾ ਫਾਟਕ ਹੈ, ਜਿਸ ਫਾਟਕ ਨੂੰ ਬੰਦ ਹੋਏ ਨੂੰ ਜਿਹੜਾ ਛੇ ਮਹੀਨੇ ਤੋਂ ਵੀ ਪਲੱਸ ਹੋ ਚੁੱਕੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਅ, ਸਿਰਫ ਜ਼ਰੂਰੀ ਸੁਵਿਧਾਵਾਂ ਨੂੰ ਲੈ ਕੇ, ਮੋਟਰਸਾਈਕਲ ਵਹੀਕਲ ਹੋ ਗਈ ਹੈ ਜਾਂ ਐਮਰਜੈਂਸੀ ਸੁਵਿਧਾਵਾਂ ਨੂੰ ਲੈ ਕੇ ਉਹ ਮੰਗਾਂ ਹੈਗੀਆਂ ਕਿ ਉਸ ਮੰਗਾਂ ਨੂੰ ਲੈ ਕੇ ਉਹ ਜਿਹੜੀ ਅ, ਫਾਟਕ ਦੇ ਵਿੱਚ ਸਾਨੂੰ ਰਸਤਾ ਦਿੱਤਾ ਜਾਵੇ, ਨਹੀਂ ਤਾਂ ਅਸੀਂ ਜਿਹੜਾ ਅ, ਅੰਦੋਲਨ ਜਿਹੜਾ ਅੱਗੇ ਕਰਾਂਗੇ। ਤਾਂ ਰੇਲ ਰੋਕੋ ਅੰਦੋਲਨ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਰੇਲ ਰੋਕੋ ਅੰਦੋਲਨ ਵੀ ਕਰਾਂਗੇ। ਹੁਣ ਡੀਸੀ ਸਾਹਿਬ ਕੋਲ ਪਹੁੰਚੇ ਸੀਗੇ, ਸੋ ਮੰਗ ਪੱਤਰ ਦਿੱਤਾ ਹੈ, ਉਹਨਾਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਕਿਤੇ ਨਾ ਕਿਤੇ ਕਿ ਮੋਟਰਸਾਈਕਲ ਵਹੀਕਲ ਜਿਹੜਾ ਹੈ ਉਹ ਵੀ ਰੇਲਵੇ ਨਾਲ ਗੱਲ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਕ੍ਰੋਸ ਕੀਤਾ ਜਾਊਗਾ। ਪਰ ਹੁਣ ਦੇਖਣਾ ਹੋਵੇਗਾ ਕਿ ਜਿਹੜੀਆਂ ਮੰਗਾਂ ਅੱਗੇ ਲ- ਅ, ਕੀਤੀਆਂ ਗਈਆਂ ਨੇ ਡੀਸੀ ਸਾਹਿਬ ਦੇ ਅੱਗੇ, ਸੋ ਇਹ ਮੰਗਾਂ ਕਦੋਂ ਤੱਕ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਜਾਂ ਫਾਟਕ ਜਿਹੜਾ ਹੈ ਉਹ ਕਦੋਂ ਤੱਕ ਅ, ਜਿਹੜਾ ਬਣ ਕੇ ਤਿਆਰ ਹੁੰਦਾ ਤੇ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਕਦੋਂ ਤੱਕ ਖਤਮ ਹੁੰਦੀਆਂ। ਦੇਖ ਰਹੋ Ludhiana Live, ਮੈਂ ਦਿਨ ਕੈਮਰਾਮੈਨ ਹਣੀ ਨਾਲ, ਧੰਨਵਾਦ।